ਦਿਲ ਦੀ ਬਿਮਾਰੀ ਦੇ ਨਾਲ ਪੀੜਤ ਇੱਕ ਔਰਤ ਦੀ ਇਲਾਜ ਦੌਰਾਨ ਮੌਤ ਹੋ ਜਾਣ ਤੋਂ ਬਾਅਦ ਜਦੋਂ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ ਤਾਂ ਅੰਗੀਠਾ ਸੰਭਾਲਦਿਆਂ ਕੁਝ ਡਾਕਟਰੀ ਸਮਾਨ ਮਿਲਿਆ, ਜਿਸ ਤੋਂ ਬਾਅਦ ਪਰਿਵਾਰ ਵੱਲੋਂ ਡਾਕਟਰ ਦੇ ਉੱਪਰ ਲਾਪਰਵਾਹੀ ਦੇ ਇਲਜ਼ਾਮ ਲਗਾਏ ਗਏ ਨੇ, ਜਦਕਿ ਡਾਕਟਰ ਵੱਲੋਂ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਗਿਆ। ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਜੋ ਸਮਾਨ ਡਾਕਟਰ ਨੇ ਸਟੰਟ ਪਾਉਣ ਮੌਕੇ ਵਰਤਿਆ ਉਸ ਨੂੰ ਅੰਦਰ ਹੀ ਛੱਡ ਦਿੱਤਾ, ਜਿਸ ਕਾਰਨ ਉਸ ਔਰਤ ਦੀ ਮੌਤ ਹੋਈ ਹੈ।
ਮੇਰੀ ਮਾਤਾ ਇੰਦਰਜੀਤ ਕੌਰ, ਜਿਸ ਤਰ੍ਹਾਂ ਪਹਿਲਾਂ ਮੇਰੀ ਮਿਸਿਜ਼ ਨੇ ਦੱਸਿਆ ਜੀ ਵੀ ਸੁਬਾਹ ਅਸੀਂ ਚਾਰ ਵਜੇ ਜਾ ਕੇ ਐਡਮਿਟ ਕਰਾਇਆ ਜੀ ਦਿੱਲੀ ਹੌਸਪੀਟਲ। ਉਹਨਾਂ ਦੇ ਪੇਨ ਹੁੰਦੀ ਸੀਗੀ ਜੀ ਛਾਤੀ ਦੇ ਵਿੱਚ। ਡਾਕਟਰ ਸਾਹਿਬ ਨੂੰ ਚੈੱਕ ਕਰਵਾਇਆ, ਉਹ ਕਹਿੰਦੇ ਵੀ ਖੂਨ ਪਤਲੇ ਦਾ ਪਹਿਲਾਂ ਇੰਜੈਕਸ਼ਨ ਲੱਗੂਗਾ। ਦੋ ਉਹਨਾਂ ਨੇ ਇੰਜੈਕਸ਼ਨ ਲਾਏ ਆ, ਕਹਿੰਦੇ ਵੀ ਇਹਦੇ ਵਿੱਚ ਤੁਹਾਡਾ ਫਿਫਟੀ ਫਿਫਟੀ ਚਾਂਸ ਹੈ ਵੀ ਇਹ ਡੈਥ ਵੀ ਹੋ ਸਕਦੀ ਹੈ, ਬਚ ਵੀ ਸਕਦੇ ਆ। ਸਾਡੇ ਕੋਲ ਹੋਰ ਕੋਈ ਉਪਾਅ ਹੀ ਨਹੀਂ ਸੀ। ਅਸੀਂ ਕਿਹਾ ਵੀ ਚਲੋ ਹੁਣ ਇਸ ਤਰ੍ਹਾਂ ਤੜਫ ਦੇਖ ਨਹੀਂ ਸਕਦੇ ਜੀ। ਫਿਰ ਅਸੀਂ ਕਿਹਾ ਵੀ ਚਲੋ ਭਾਈ ਇੰਜੈਕਸ਼ਨ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਪੇਨ ਥੋੜ੍ਹੀ ਜਿਹੀ ਘਟੀ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਹੀ ਈ ਸੀ ਜੀ ਕਰ, ਈਕੋ ਵਗੈਰਾ ਕਰਨੀ ਹੈਗੀ ਹੈ। ਉਹ ਕੀਤੀ, ਈਕੋ ਬਿਲਕੁਲ ਸਹੀ ਸੀ। ਉਸ ਤੋਂ ਬਾਅਦ ਐਂਜੀਓਗ੍ਰਾਫੀ ਕੀਤੀ ਹੈ। ਉਸ ਤੋਂ ਬਾਅਦ ਇਹ ਕਹਿੰਦੇ ਵੀ ਸਾਨੂੰ ਬਹੱਤਰ ਘੰਟੇ ਦੇ ਵਿੱਚ ਵੀ ਸਮਾਂ ਜਿਹੜਾ ਹੈਗਾ ਉਹਦੇ ਵਿੱਚ ਤੁਸੀਂ ਵੀ ਜੇ ਇਹਨਾਂ ਦਾ ਸਮ ਬਹੱਤਰ ਘੰਟੇ ਸਮਾਂ ਟੱਪ ਜਾਂਦਾ ਤਾਂ ਬਿਲਕੁਲ ਠੀਕ ਹੋ ਜਾਣਗੇ। ਦੁਪਹਿਰੇ ਇਹਨਾਂ ਨੇ ਤਿੰਨ ਵਜੇ ਆਪਰੇਸ਼ਨ ਕੀਤਾ ਜੀ। ਰਾਤ ਨੂੰ ਦਸ ਮਿੰਟ ਘੱਟ ਬਾਰਾਂ ਵਜੇ ਮੇਰੀ ਮੰਮੀ ਬਹੁਤ ਤੜਫੀ ਹੈ, ਪੂਰੀ ਨੀਲੀ ਬਾਂਹ ਹੋ ਗਈ ਉਹਨਾਂ ਦੀ, ਪੂਰਾ ਸੋਜਿਸ਼ ਆ ਗਿਆ। ਸਗੋਂ ਉਹਨਾਂ ਨੂੰ ਅਸੀਂ ਕਿਹਾ ਵੀ ਭਾਈ ਚੈੱਕ ਕਰੋ, ਡਾਕਟਰ ਸਾਹਿਬ ਬਿਲਕੁਲ ਆਏ ਨਹੀਂ ਗੇ। ਆਪਦਾ ਅੰਦਰ ਜੋ ਐਲ ਈ ਡੀ 'ਤੇ ਵੇਖ ਵੇਖ ਕੇ ਦੱਸੀ ਗਏ, ਫੋਨ ਮਾਰੀ ਗਏ, ਆਹ ਇੰਜੈਕਸ਼ਨ ਲਾ ਦਿਓ, ਆਹ ਇੰਜੈਕਸ਼ਨ ਲਾ ਦਿਓ। ਪੰਦਰਾਂ ਵੀਹ ਇਹਨਾਂ ਨੇ ਦਸਾਂ ਮਿੰਟਾਂ ਦੇ ਵਿੱਚ ਇੰਜੈਕਸ਼ਨ ਲਾ ਤੇ ਮੇਰੀ ਮਾਂ ਤੜਫ ਤੜਫ ਕੇ ਮਰ ਗਈ। ਕਹਿੰਦੇ ਹਾਰਟ ਫੇਲ ਹੋ ਗਿਆ ਜੀ। ਬਹੁਤ ਮਾੜੀ ਸਥਿਤੀ ਨਾਲ ਇਹਨਾਂ ਨੇ ਯਾਨੀ ਕਿ ਨਾ ਉੱਥੇ ਕੋਈ ਸਫਾਈ ਵਗੈਰਾ ਦਾ ਧਿਆਨ ਆ ਜੀ, ਅਤੇ ਮੇਰੀ ਮੰਮੀ ਦੀ ਡੈਥ ਹੋ ਗਈ। ਆਹ ਸਮਾਨ ਨਿਕਲਿਆ ਜੀ, ਸਾਨੂੰ ਤਾਂ ਬਿਲਕੁਲ ਪਤਾ ਨਹੀਂ ਸੀ। ਅਸੀਂ ਕਿਹਾ ਚਲੋ ਜੋ ਰੱਬ ਦਾ ਭਾਣਾ। ਇਹਨਾਂ ਨੇ ਸਾਨੂੰ ਕਿਹਾ ਹੀ ਸੀ ਬਹੱਤਰ ਘੰਟੇ, ਸਿਗਨੇਚਰ ਵਗੈਰਾ ਇਹਨਾਂ ਨੇ ਸਾਥੋਂ ਪਹਿਲਾਂ ਲੈ ਲਏ ਜੀ। ਅਤੇ ਅਸੀਂ ਕਿਹਾ ਵੀ ਚਲੋ ਰੱਬ ਦਾ ਭਾਣਾ, ਚਲੋ ਹੋ ਗਿਆ ਹੋਊਗਾ, ਜਦੋਂ ਬਹੱਤਰ ਘੰਟੇ ਇਹਨਾਂ ਨੇ ਕਿਹਾ ਹੀ ਹੈ। ਅਸੀਂ ਬਿਲਕੁਲ ਸਾਨੂੰ ਇਸ ਬਾਰੇ ਕੋਈ ਹੈ ਹੀ ਨਹੀਂ ਸੀਗਾ ਜੀ। ਜਦੋਂ ਅਸੀਂ ਸੰਸਕਾਰ ਤੋਂ ਬਾਅਦ ਅੱਜ ਫੁੱਲ ਚੁਗਣ ਗਏ ਹਾਂ ਜੀ, ਅਤੇ ਫੁੱਲਾਂ ਦੇ ਵਿੱਚੋਂ ਆਹ ਸਮਾਨ ਨਿਕਲਿਆ ਜੀ। ਸਾਨੂੰ ਤਾਂ ਫਿਰ ਅਸੀਂ ਹੱਕੇ ਬੱਕੇ ਰਹਿ ਗਏ ਵੀ ਵਿਚਾਰੀ ਇੰਨਾ ਤੜਫਦੀ ਰਹੀ ਉਹ, ਅਖੀਰ 'ਤੇ ਉਹਨਾਂ ਦੀ ਡੈਥ ਹੋ ਗਈ ਜੀ ਰਾਤ ਨੂੰ ਬਾਰਾਂ ਵਜੇ ਦੇ ਲਗਭਗ ਜੀ।
ਉਧਰ ਦੂਜੇ ਪਾਸੇ ਸੰਬੰਧਿਤ ਡਾਕਟਰ ਨੇ ਆਪਣੇ ਉੱਪਰ ਲੱਗੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ ਤੇ ਕਿਹਾ ਹੈ ਕਿ ਇਸ ਪੂਰੇ ਆਪਰੇਸ਼ਨ ਦੀ ਇੱਕ ਵੀਡੀਓ ਬਣਦੀ ਹੈ ਤੇ ਜੋ ਸਮਾਨ ਪਰਿਵਾਰਕ ਮੈਂਬਰ ਵਿਖਾ ਰਹੇ ਨੇ, ਅਜਿਹਾ ਕੁਝ ਵੀ ਸਟੰਟ ਪਾਉਣ ਦੇ ਲਈ ਵਰਤੋਂ ਵਿੱਚ ਨਹੀਂ ਆਉਂਦਾ।
ਦੇਖੋ, ਇਹ ਜਿਹੜੀ ਅਸੀਂ ਐਂਜੀਓਗ੍ਰਾਫੀ ਕਰਦੇ ਹਾਂ ਜਾਂ ਐਂਜੀਓਪਲਾਸਟੀ ਕਰਦੇ ਹਾਂ, ਸਾਡੇ ਦੇ ਵਿੱਚ ਇੱਕ ਇੱਕ ਬਹੁਤ ਵਧੀਆ ਚੀਜ਼ ਹੁੰਦੀ ਹੈ ਕਿ ਸਾਰਾ ਕੁਝ ਜੋ ਵੀ ਅਸੀਂ ਪ੍ਰੋਸੀਜਰ ਕਰਦੇ ਹਾਂ ਨਾ, ਇੱਕ ਇੱਕ ਸਟੈਪ ਆ ਨਾ, ਉਹਦੀ ਵੀਡੀਓ ਬਣਦੀ ਹੈ। ਪੇਸ਼ੈਂਟ ਦੇ ਅੰਦਰ ਕੀ ਹੋ ਰਿਹਾ, ਕਿੱਥੇ ਕਿਹੜੀ ਤਾਰ ਜਾ ਰਹੀ ਹੈ, ਕਿੱਥੇ ਕਿਹੜਾ ਸਟੈਂਟ ਪੈ ਰਿਹਾ, ਕਿਵੇਂ ਫੁੱਲ ਰਿਹਾ, ਕਿਵੇਂ ਅਸੀਂ ਖੋਲ੍ਹਿਆ ਗਾ, ਕੋਈ ਕੰਪਲਿਕੇਸ਼ਨ ਹੁੰਦੀ ਆ, ਉਹਦੀ ਵੀ ਨਾਲ ਦੀ ਨਾਲ ਵੀਡੀਓ ਬਣਦੀ। ਉਹ ਸਾਡੇ ਕੋਲ ਸਾਰੀ ਹੈ। ਉਹਨੂੰ ਉਹ ਉਸ ਨੂੰ ਕੋਈ ਕੋਈ ਨਾ ਉਹਨੂੰ ਮੈਂ ਉਹਨੂੰ ਕੋਈ ਚੇਂਜ ਕਰ ਸਕਦਾ, ਨਾ ਉਹਨੂੰ ਐਡਿਟ ਕਰ ਸਕਦਾ, ਉਵੇਂ ਦੀ ਉਵੇਂ ਮਸ਼ੀਨ ਦੇ ਵਿੱਚ ਪਈ ਰਹਿੰਦੀ ਹੈ। ਇੱਕ ਤਾਂ ਅਸੀਂ ਉਹ ਦੇਖ ਕੇ ਤੁਹਾਨੂੰ ਦੱਸ ਸਕਦੇ ਹਾਂ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਵੀਡੀਓ ਕੀ ਹੁੰਦੀ ਹੈ? ਉਹ ਐਕਸ-ਰੇ ਹੁੰਦੀ ਹੈ।
ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ ਆ, ਸਿਨੇ ਸਿਨੇ ਹੁੰਦਾ ਹੈਗਾ, ਐਕਸ-ਰੇ ਹੁੰਦਾ ਹੈਗਾ। ਤੁਹਾਨੂੰ ਪਤਾ ਵੀ ਕੋਈ ਵੀ ਆ ਸਟੀਲ ਦੀ ਚੀਜ਼ ਆ, ਜਿਸ ਤਰ੍ਹਾਂ ਦੀ ਵੀ ਉਹਨਾਂ ਨੇ ਕੱਢੀ ਆ, ਮੈਟਲ ਦੀਆਂ ਹੀ ਆ ਨਾ, ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕੋਈ ਪਲਾਸਟਿਕ ਤਾਂ ਹੈ ਨਹੀਂਗਾ। ਇਹ ਜੇ ਕੁਝ ਵੀ ਇੱਦਾਂ ਦਾ ਰਹਿੰਦਾ ਸੀਗਾ ਤਾਂ ਉਹ ਉਸ ਮਸ਼ੀਨ ਦੇ ਵਿੱਚ ਵੈਸੇ ਹੀ ਤੁਹਾਨੂੰ ਦਿਖ ਜਾਣਾ ਸੀਗਾ, ਕਿਉਂਕਿ ਉਹ ਵੀ ਇੱਕ ਤਰ੍ਹਾਂ ਦੇ ਐਕਸ-ਰੇ ਹੁੰਦੇ, ਕੋਈ ਵੀ ਮੈਟਲ ਦੀ ਚੀਜ਼ ਉਹਦੇ ਵਿੱਚ ਦਿਖ ਜਾਂਦੀ ਹੈਗੀ ਆ। ਪਹਿਲੀ ਗੱਲ ਤਾਂ ਉਹ ਇਹੋ ਜਿਹਾ ਕੁਝ ਵੀ ਨਹੀਂ ਹੈਗਾ, ਉਹ ਆਪਾਂ ਵੀਡੀਓ ਦੇਖ ਕੇ ਪ੍ਰੂਵ ਕਰ ਸਕਦੇ ਹਾਂ, ਆਪਣੇ ਕੋਲ ਪ੍ਰੂਫ ਵੀ ਹੈ, ਉਹਦੇ ਵਿੱਚ ਹੀ ਪਿਆ ਹੈਗਾ ਵੀਡੀਓ ਤਾਂ, ਜਿਵੇਂ ਹਰ ਕੇਸ ਲਈ ਅਸੀਂ ਕਰਦੇ ਹਾਂ। ਦੂਸਰਾ ਇਹ, ਹਾਂਜੀ,
ਕੀ ਟ੍ਰੀਟਮੈਂਟ ਕੀ ਕਰਾਉਣਾ ਆਏ ਸੀ ਤੁਹਾਡੇ ਕੋਲ?
ਟ੍ਰੀਟਮੈਂਟ ਪੇਸ਼ੈਂਟ ਪੁਰਾਣਾ ਪੇਸ਼ੈਂਟ ਹੈਗਾ ਜੀ, ਇੱਕ ਸਾਲ ਪਹਿਲਾਂ ਉਹਨਾਂ ਦੀਆਂ ਤਿੰਨ ਨਾੜਾਂ 'ਚ ਬਲੋਕੇਜ ਹੈਗੀ ਸੀ ਕਾਫੀ, ਇੱਕ ਪੁਰਾਣੀ ਬੰਦ ਸੀ ਸੌ ਪਰਸੈਂਟ ਨਾੜ। ਉਹਨਾਂ ਨੂੰ ਉਦੋਂ ਕਿਹਾ ਗਿਆ ਸੀਗਾ ਡਾਕੂਮੈਂਟਡ ਐਂਜੀਓਗ੍ਰਾਫੀ ਕਰਨ ਤੋਂ ਬਾਅਦ ਇੱਕ ਸਾਲ ਪਹਿਲਾਂ ਕਿ ਤੁਸੀਂ ਇਹਨਾਂ ਦੀ ਟਾਈਮ ਨਾਲ ਜਲਦੀ ਬਾਈਪਾਸ ਕਰਵਾ ਲਓ, ਜ਼ਿਆਦਾ ਪ੍ਰੋਬਲਮ ਹੈਗੀ ਆ ਮਾਤਾ ਜੀ ਦੀ, ਤੇ ਆਹ ਦਵਾਈਆਂ ਲਓ। ਨਾ ਉਹਨਾਂ ਨੇ ਦਵਾਈਆਂ ਵੀ ਨਹੀਂ ਲਿੱਤੀਆਂ ਤੇ ਬਾਈਪਾਸ ਵੀ ਨਹੀਂ ਕਰਾਈ, ਤੇ ਜਿਸ ਚੀਜ਼ ਦਾ ਡਰ ਸੀਗਾ ਇੱਕ ਸਾਲ ਤੱਕ ਉਹ ਚੱਲਦੇ ਫਿਰਦੇ ਰਹੇ। ਉਸ ਤੋਂ ਬਾਅਦ ਹੁਣ ਆ ਕੇ ਅਟੈਕ ਆ ਗਿਆ, ਮੇਜਰ ਅਟੈਕ ਆਇਆ। ਮੇਜਰ ਅਟੈਕ ਆਉਣ ਤੋਂ ਬਾਅਦ ਇਹ ਜਦੋਂ ਸਾਡੇ ਕੋਲ ਪਹੁੰਚਿਆ, ਉਸ ਟਾਈਮ ਤਾਂ ਕਾਫੀ ਹਾਲਤ ਖਰਾਬ ਸੀ, ਦਿਲ ਵੀ ਵੀਕ ਹੋ ਚੁੱਕਿਆ ਸੀਗਾ ਉਹਨਾਂ ਦਾ, ਕਾਫੀ ਕਮਜ਼ੋਰ ਹੋ ਚੁੱਕਿਆ ਸੀ। ਜਿਵੇਂ ਤਿਵੇਂ ਅਸੀਂ ਉਹਨਾਂ ਨੂੰ ਮੈਡੀਸਿਨ ਦੇ ਨਾਲ ਸੈਟਲ ਕੀਤਾ, ਫਿਰ ਐਂਜੀਓਗ੍ਰਾਫੀ ਕੀਤੀ। ਐਂਜੀਓਗ੍ਰਾਫੀ 'ਚ ਉਹੀ ਨਾੜਾਂ ਬੰਦ ਨਿਕਲੀਆਂ। ਉਹਦੇ ਵਿੱਚ ਜਿਹੜੀ ਅਟੈਕ ਵਾਲੀ ਨਾੜ ਸੀ, ਉਹ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਖੋਲਾਂਗੇ, ਖੋਲ੍ਹਣ ਦੀ ਕੋਸ਼ਿਸ਼ ਕਰਾਂਗੇ। ਉਹ ਅਸੀਂ ਸਟੈਂਟ ਪਾ ਕੇ ਖੋਲ੍ਹੀ, ਵਧੀਆ ਰਿਜ਼ਲਟ ਆਇਆ, ਖੁੱਲ੍ਹ ਗਈ ਨਾੜ। ਉਸ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਬਾਹਰ ਆਈਸੀਯੂ 'ਚ ਭੇਜਤਾ। ਪੇਸ਼ੈਂਟ ਵਧੀਆ ਚੌਵੀ ਘੰਟੇ, ਅਠਤਾਲੀ ਘੰਟੇ ਵਧੀਆ ਰਿਹਾ ਹੈਗਾ। ਉੱਥੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਕਿ ਪੇਸ਼ੈਂਟ ਨੂੰ ਕੋਈ ਦਿੱਕਤ ਹੋਵੇ। ਜਿੰਨਾ ਇਹ ਸਮਾਨ ਜਾਂ ਉਹ ਦਿਖਾ ਰਹੇ ਹੈਗੇ ਆ, ਇੰਨਾ ਹੋਵੇ ਤਾਂ ਪੇਸ਼ੈਂਟ ਦਾ ਤਾਂ ਜ਼ਿੰਦਾ ਰਹਿਣਾ ਬੜਾ ਮੁਸ਼ਕਿਲ ਹੈਗਾ।
Jagbani ਟੀਵੀ ਲਈ ਏਐਚ ਟੋਡੀ ਦੀ ਰਿਪੋਰਟ।